ਚ ਵੱਡੀ ਵਾਰਦਾਤ ਹੋ ਗਈ। ਵਪਾਰੀ ਨੂੰ Highway ਦੇ ਉੱਤੇ ਘੇਰ ਕੇ ਫਾਇਰਿੰਗ ਕਰ ਦਿੱਤੀ ਗਈ ਵਪਾਰੀ ਦੇ ਉੱਤੇ। ਵਪਾਰੀ ਆਪਣੇ ਸਾਥੀ ਦੇ ਨਾਲ ਜਾ ਰਿਹਾ ਸੀਗਾ, ਕਾਰ ਦੇ ਵਿੱਚ ਅ, ਸਵਾਰ ਹੋ ਕੇ ਜਾ ਰਿਹਾ ਸੀਗਾ। ਇਸੇ ਦੌਰਾਨ ਬਾਈਕ ਦੇ ਉੱਤੇ ਆਏ ਦੋ ਮੁੰਡੇ ਫਾਇਰਿੰਗ ਕਰ ਦਿੰਦੇ ਨੇ। ਤਾਂ ਜਿਹੜਾ ਅ, ਵਪਾਰੀ ਸੀਗਾ, ਕਾਰ ਦੇ ਵਿੱਚ ਸਵਾਰ ਸੀਗਾ, ਆਪਣੇ ਸਾਥੀ ਦੇ ਨਾਲ ਕਿਸੇ ਅ, ਕੰਮ ਜਾ ਰਿਹਾ ਸੀਗਾ। ਜਿਵੇਂ ਹੀ Highway ਦੇ ਉੱਤੇ ਪਹੁੰਚਿਆ ਤਾਂ ਪਿੱਛੋਂ ਆਏ ਬਾਈਕ ਸਵਾਰ ਦੋ ਨੌਜਵਾਨ ਦੱਸੇ ਜਾ ਰਹੇ ਨੇ, ਜਿਹੜੇ ਬਾਈਕ ਦੇ ਉੱਤੇ ਸਵਾਰ ਸੀਗੇ, ਉਹ ਤਾਂ ਵਪਾਰੀ ਦੇ ਉੱਤੇ ਫਾਇਰਿੰਗ ਕਰ ਦਿੰਦੇ ਨੇ, ਫਾਇਰ ਕਰ ਦਿੰਦੇ ਨੇ। ਤਾਂ ਪਠਾਨਕੋਟ ਤੋਂ ਇਹ ਮਾਮਲਾ ਨਿਕਲ ਕੇ ਸਾਹਮਣੇ ਆ ਰਿਹਾ ਹੈ। ਅ, ਪਠਾਨਕੋਟ ਜਲੰਧਰ ਨੈਸ਼ਨਲ Highway ਦੇ ਉੱਤੇ ਇਹ ਵਾਰਦਾਤ ਹੋਈ ਹੈ। ਚੱਕੀ ਪੁਲ ਦੇ ਨੇੜੇ ਅ, ਦਹਿਸ਼ਤ ਦਾ ਮਾਹੌਲ ਬਣ ਗਿਆ। ਇੱਕ ਵਪਾਰੀ ਸੀਗਾ ਜਿਹੜਾ ਕਾਰ ਦੇ ਵਿੱਚ ਸਵਾਰ ਹੋ ਕੇ ਆਪਣੇ ਸਾਥੀ ਦੇ ਨਾਲ ਪਠਾਨਕੋਟ ਕਿਸੇ ਨਿੱਜੀ ਕੰਮ ਜਾ ਰਿਹਾ ਸੀਗਾ। ਇਸੇ ਦੌਰਾਨ ਉਸਦੇ ਅ, ਪਿੱਛੇ ਬਾਈਕ ਦੇ ਉੱਤੇ ਦੋ ਮੁੰਡੇ ਆਏ, ਜਿਹੜੇ ਕਿ ਅ, ਜਦ ਜਿਵੇਂ ਹੀ ਉਹ ਚੱਕੀ ਪੁਲ ਦੇ ਨੇੜੇ ਪਹੁੰਚਦੇ ਨੇ ਤਾਂ ਉਹ ਜਿਹੜੇ ਬਾਈਕ ਸਵਾਰ ਮੁੰਡੇ ਸੀ ਉਸ ਦੇ ਉੱਤੇ ਫਾਇਰਿੰਗ ਕਰ ਦਿੰਦੇ ਨੇ, ਜਿਸ ਦੇ ਕਰਕੇ ਵਪਾਰੀ ਦੇ ਗੋਲੀ ਲੱਗ ਗਈ ਹੈ, ਜਦਕਿ ਦੂਸਰਾ ਉਸ ਦਾ ਸਾਥੀ ਜਿਹੜਾ ਹੈ ਉਹ ਬਾਲ-ਬਾਲ ਬਚ ਗਿਆ ਹੈ। ਤਾਂ ਦੱਸਿਆ ਜਾ ਰਿਹਾ ਕਿ ਵਪਾਰੀ ਦੇ ਮੱਥੇ ਦੇ ਵਿੱਚ ਗੋਲੀ ਲੱਗੀ ਹੈ, ਜਿਸ ਨੂੰ ਹਸਪਤਾਲ ਲਿਜਾਇਆ ਗਿਆ ਹੈ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਤਾਂ ਫਿਲਹਾਲ ਇਹ ਗੋਲੀ ਕਿਉਂ ਚਲਾਈ, ਇਸ ਦਾ ਅਜੇ ਤੱਕ ਨਹੀਂ ਪਤਾ ਅ, ਲੱਗ ਸਕਿਆ ਹੈ ਕਿ ਕੀ ਕਾਰਨ ਸੀਗੇ ਇਸ ਦੇ ਪਿੱਛੇ। ਕਾਰਨਾਂ ਦਾ ਅਜੇ ਤੱਕ ਪਤਾ ਨਹੀਂ ਲੱਗ ਸਕਿਆ ਹੈ, ਪਰ ਦਹਿਸ਼ਤ ਦਾ ਮਾਹੌਲ ਜ਼ਰੂਰ ਬਣ ਗਿਆ ਹੈ, ਕਿਉਂਕਿ ਅ, ਦਿਨ ਦਿਹਾੜੇ ਵਾਰਦਾਤ ਹੋਈ ਹੈ ਅ, ਪਠਾਨਕੋਟ ਜਲੰਧਰ ਨੈਸ਼ਨਲ Highway ਤੇ ਚੱਕੀ ਪੁਲ ਦੇ ਨੇੜੇ। ਜਿਹੜਾ ਪਠਾਨਕੋਟ ਦਾ ਅ, ਚੱਕੀ ਪੁਲ ਹੈ, ਉੱਥੇ ਸਵਾਰ ਹੋ ਕੇ ਕਾਰ ਦੇ ਵਿੱਚ ਵਪਾਰੀ ਤੇ ਉਸ ਦਾ ਸਾਥੀ ਕਿਸੇ ਕੰਮ ਜਾ ਰਹੇ ਸੀਗੇ। ਜਿਵੇਂ ਹੀ ਅ, ਚੱਕੀ ਪੁਲ ਦੇ ਨੇੜੇ ਪਹੁੰਚਦੇ ਨੇ ਤਾਂ ਪਿੱਛੋਂ ਬਾਈਕ ਦੇ ਉੱਤੇ ਸਵਾਰ ਹੋ ਕੇ ਦੋ ਮੁੰਡੇ ਦੱਸਿਆ ਜਾ ਰਿਹਾ ਕਿ ਆਏ, ਜਿਨ੍ਹਾਂ ਨੇ ਅ, ਫਾਇਰਿੰਗ ਕਰ ਦਿੱਤੀ, ਫਾਇਰ ਕਰ ਦਿੱਤੇ। ਤਾਂ ਇੱਕ ਗੋਲੀ ਅ, ਮੱਥੇ ਦੇ ਵਿੱਚ ਲੱਗੀ ਹੈ ਵਪਾਰੀ ਦੇ, ਜਿਸ ਨੂੰ ਅ, ਨਿੱਜੀ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਤਾਂ ਇਸ ਦੀ ਇਸ ਵਾਰਦਾਤ ਦੀ ਸੂਚਨਾ ਮਿਲਣ ਤੋਂ ਬਾਅਦ ਪੁਲਿਸ ਵੀ ਮੌਕੇ ਦੇ ਉੱਤੇ ਪਹੁੰਚ ਚੁੱਕੀ ਹੈ, ਜਿਸ ਦੇ ਵੱਲੋਂ ਪੂਰੇ ਮਾਮਲੇ ਦੀ ਅ, ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਤਸਵੀਰਾਂ ਉਸੇ ਅ, Highway ਦੀਆਂ ਦਿਖਾ ਰਹੇ ਹਾਂ। ਕਾਰ ਦੀ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਜਾ ਰਹੀ ਹੈ। ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ, ਇਹੀ ਉਹ ਚੱਕੀ ਪੁਲ ਦਾ Highway ਹੈ, ਜਿੱਥੇ ਪਠਾਨਕੋਟ ਜਲੰਧਰ ਨੈਸ਼ਨਲ Highway, ਜਿੱਥੇ ਵਪਾਰੀ ਆਪਣੀ ਕਾਰ ਦੇ ਵਿੱਚ ਸਵਾਰ ਹੋ ਕੇ ਅ, ਸਾਥੀ ਦੇ ਨਾਲ ਜਾ ਰਿਹਾ ਸੀਗਾ। ਬਾਈਕ ਦੇ ਉੱਤੇ ਦ- ਆਇਆਂ ਨੇ ਉਸ ਦੇ ਉੱਤੇ ਫਾਇਰ ਕਰ ਦਿੰਦੇ ਨੇ। ਤਾਂ ਇੱਕ ਗੋਲੀ ਦੱਸਿਆ ਜਾ ਰਿਹਾ ਕਿ ਵਪਾਰੀ ਦੇ ਮੱਥੇ ਦੇ ਵਿੱਚ ਲੱਗੀ ਹੈ, ਜਿਸ ਨੂੰ ਹਸਪਤਾਲ ਅ, ਦਾਖਲ ਕਰਵਾਇਆ ਗਿਆ ਹੈ। ਇਹ ਗੋਲੀ ਚਲਾਉਣ ਵਾਲੇ ਕੌਣ ਸੀਗੇ, ਇਸ ਦੀ ਜਾਂਚ ਪੁਲਿਸ ਕਰ ਰਹੀ ਹੈ। ਇਸ ਦੇ ਪਿੱਛੇ ਕਾਰਨ ਕੀ ਨੇ, ਉਸ ਦੀ ਵੀ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਅ, ਹਰ ਐਂਗਲ ਤੋਂ ਜਾਂਚ ਕਰ ਰਹੇ ਹੈ ਕਿ ਫਿਰੌਤੀ ਦੀ ਕੋਈ ਕੋਲ ਆਈ ਜਾਂ ਫਿਰ ਕੋਈ ਅ, ਪੁਰਾਣੀ ਰੰਜਿਸ਼ ਦੇ ਨਾਲ ਜੁੜਿਆ ਇਹ ਮਾਮਲਾ ਹੈ। ਪੁਲਿਸ ਅ, ਹਰ ਐਂਗਲ ਤੋਂ ਜਾਂਚ ਕਰ ਰਹੀ ਹੈ। ਪੁਲਿਸ ਦੀ ਜਾਂਚ ਤੋਂ ਬਾਅਦ ਹੀ ਅ, ਸਾਰੀ ਤਸਵੀਰ ਕਲੀਅਰ ਹੋਵੇਗੀ ਕਿ ਆਖਰ ਇਹ ਗੋਲੀ ਚਲਾਉਣ ਵਾਲੇ ਕੌਣ ਸੀਗੇ, ਕੀ ਵਪਾਰੀ ਦੇ ਕੋਲੋਂ ਅ, ਫਿਰੌਤੀ ਦੀ ਮੰਗ ਕੀਤੀ ਗਈ ਸੀ ਜਾਂ ਫਿਰ ਅ, ਕਿਸੇ ਰੰਜਿਸ਼ ਦੇ ਨਾਲ ਇਹ ਮਾਮਲਾ ਜੁੜਿਆ ਹੈ। ਇਸ ਦੀ ਪੂਰੀ ਜਾਂਚ ਕੀਤੀ ਜਾ ਰਹੀ ਹੈ। ਤਾਂ ਅ, ਪੁਲਿਸ ਦੀ ਜਾਂਚ ਤੋਂ ਬਾਅਦ ਹੀ ਸਾਰੀ ਤਸਵੀਰ ਕਲੀਅਰ ਹੋਵੇਗੀ। ਪਰ ਦਿਨ ਦਿਹਾੜੇ ਇਸ ਤਰੀਕੇ ਦੀ ਵਾਰਦਾਤ ਹੋ ਜਾਣ ਨਾਲ ਅ, ਪੁਲਿਸ ਤੇ ਵੀ ਕਿਤੇ ਨਾ ਕਿਤੇ ਸਵਾਲ ਉੱਠ ਖੜੇ ਹੁੰਦੇ ਨੇ। ਤਾਂ ਇਹ ਵਪਾਰੀ ਸੀਗਾ ਜਿਹੜਾ ਗੱਡੀ ਦੇ ਵਿੱਚ ਸਵਾਰ ਸੀਗਾ, ਆਪਣੇ ਸਾਥੀ ਦੇ ਨਾਲ ਜਾ ਰਿਹਾ ਸੀਗਾ ਕਿਸੇ ਨਿੱਜੀ ਕੰਮ ਜਾ ਰਿਹਾ ਸੀਗਾ ਤਾਂ ਜਿਵੇਂ ਹੀ ਚੱਕੀ ਪੁਲ ਦੇ ਨੇੜੇ ਪਹੁੰਚਦਾ ਹੈ ਤਾਂ ਬਾਈਕ ਤੇ ਦੋ ਮੁੰਡੇ ਦੱਸੇ ਜਾ ਜਾ ਰਹੇ ਨੇ ਜਿਹੜੇ ਆਏ, ਆਂਦੇ ਸਾਰ ਹੀ ਫਾਇਰਿੰਗ ਕਰ ਦਿੰਦੇ ਨੇ। ਤਾਂ ਇੱਕ ਗੋਲੀ ਦੱਸਿਆ ਜਾ ਰਿਹਾ ਹੈ ਕਿ ਵਪਾਰੀ ਦੇ ਮੱਥੇ ਦੇ ਵਿੱਚ ਲੱਗੀ ਹੈ, ਜਿਸ ਨੂੰ ਨਿੱਜੀ ਹਸਪਤਾਲ ਦਾਖਲ ਕਰਵਾਇਆ ਗਿਆ ਤੇ ਜਿਹੜਾ ਉਸ ਦੇ ਨਾਲ ਸਾਥੀ ਸੀਗਾ ਉਹ ਬਾਲ-ਬਾਲ ਬਚ ਗਿਆ ਹੈ। ਫਿਲਹਾਲ ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ, ਤਾਂ ਪੁਲਿਸ ਦੀ ਜਾਂਚ ਤੋਂ ਬਾਅਦ ਹੀ ਸਾਰੀ ਤਸਵੀਰ ਸਾਫ਼ ਹੋਵੇਗੀ। ਤਾਂ ਇਸ ਪੂਰੇ ਮਾਮਲੇ ਦੇ ਉੱਤੇ ਜਿਹੜੇ ਉੱਥੇ ਲੋਕ ਸੀਗੇ, ਚਸ਼ਮਦੀਦ ਸੀ, ਉਹਨਾਂ ਦਾ ਕੀ ਕੁਝ ਕਹਿਣਾ ਹੈ, ਪੁਲਿਸ ਦਾ ਕੀ ਕਹਿਣਾ ਇਸ ਪੂਰੇ ਮਾਮਲੇ ਦੇ ਉੱਤੇ, ਉਹ ਤੁਹਾਨੂੰ ਸੁਣਾਉਂਦੇ ਆ। ਤਾਂ ਇਸ ਦੇ ਨਾਲ ਹੀ ਸਾਡੇ ਪੱਤਰਕਾਰ ਨੇ ਵੀ ਹਸਪਤਾਲ ਤੋਂ ਪੂਰੇ ਹਾਲਾਤ ਜਾਣੇ ਨੇ, ਉਹ ਵੀ ਤੁਹਾਨੂੰ ਸੁਣਾਵਾਂਗੇ ਕਿ ਕੀ ਕੁਝ ਕਹਿਣਾ ਹੈ ਉਹਨਾਂ ਦਾ। ਤਾਂ ਚਸ਼ਮਦੀਦ ਤੇ ਪੁਲਿਸ ਕੀ ਕੁਝ ਕਹਿ ਰਹੀ ਹੈ, ਉਹ ਪਹਿਲਾਂ ਸੁਣ ਲਓ।
ਭਾਜੀ ਫਲਾਈਓਵਰ ਭਾਜੀ ਫਲਾਈਓਵਰ ਤੋਂ ਥੱਲੇ ਉਤਰੇ ਕਿਤੇ ਉੱਥੇ ਗੋਲੀ ਲੱਗੀ ਹੈ ਤੇ ਫਲਾਈਓਵਰ ਤੋਂ ਗੱਡੀ ਇਹਨਾਂ ਕੋਲ ਕੰਟਰੋਲ ਨਹੀਂ ਕਰਦੇ ਕਰਦੇ ਫਲਾਈਓਵਰ ਆਇਆ ਤੇ ਉੱਥੇ ਜਾ ਕੇ ਮਾਏ ਤਾਂ ਹੋਸ਼ ਨਹੀਂ ਹੈਗੀ, ਪਰ ਬੇਦੀ ਨੇ ਕਰ ਲਾ ਕੇ ਫਿਰ ਵੀ ਬ੍ਰੇਕ ਲਾ ਕੇ ਉਹਦੇ ਨਾਲ ਤੇ ਗੱਡੀ ਰੋਕੀ।
ਕਿੰਨੇ ਬੰਦੇ ਸੀਗੇ ਗੱਡੀ ਦੇ ਵਿੱਚ?
ਗੱਡੀ ਦੋ ਬੰਦੇ ਸੀਗੇ। ਕਿੱਧਰ ਨੂੰ ਦੌੜੇ ਵਾਪਸ? ਵਾਪਸ ਉਹ ਸਿੱਧਾ ਹੀ ਨਿਕਲ ਗਏ।
ਤੇ ਜੇ ਜਿਹੜੀ
ਜਿ- ਜਿਨ੍ਹਾਂ ਨੇ ਗੋਲੀ ਚਲਾਈ ਉਹ ਕਾਹਦੇ ਤੇ ਸੀ?
ਮੋਟਰਸਾਈਕਲ ਤੇ।
ਉਹ ਕਿੰਨੇ ਜਣੇ?
ਦੋ ਜਣੇ ਮੂੰਹ ਬੰਨਿਆ ਤੇ ਉਹਨਾਂ ਨੇ, ਪਤਲੇ ਜਿਹੇ ਦੋਨੇ ਮੁੰਡੇ।
ਕੋਈ ਮੋਟਰਸਾਈਕਲ ਦੀ ਪਛਾਣ ਵਗੈਰਾ ਹੋਈ ਹੈ ਕਿਸ ਮੋਟਰਸਾਈਕਲ ਤੇ ਸੀ? ਤੇ ਜਿਸ ਜਿਸ ਬੰਦੇ ਤੇ ਗੋਲੀ ਲੱਗੀ, ਕਿੱਦਾਂ ਦੀ ਕੰਡੀਸ਼ਨ ਉਹਦੀ?
ਭਾਜੀ ਉੱਥੇ ਹਸਪੀਟਲ ਲੈ ਗਏ ਉਹਨਾਂ ਨੇ, ਅਮਨਦੀਪ ਭੇਜ ਛੱਡਿਆ ਫਿਲਹਾਲ ਤੇ।
ਤੇ ਗੱਡੀ 'ਚ ਕਿੰਨੇ ਜਾਣੇ ਸੀ?
ਦੋ ਜਣੇ।
ਗੱਡੀ 'ਚ ਵੀ ਦੋ ਜਾਣੇ ਸੀ?
ਹਾਂਜੀ।
ਤੇ ਦੂਜਾ ਬੰਦਾ?
ਦੂਜਾ ਬੰਦਾ ਠੀਕ ਹੈਗਾ।
ਕੋਈ ਪਤਾ ਕੀ ਕਾਰੋਬਾਰ ਕੀ ਕਰਦੇ ਸੀਗੇ?
ਇਹਨਾਂ ਵੀ ਥੋੜਾ ਪੁੱਛ ਕਰੋ।
ਕਾਰੋਬਾਰ ਭਾਜੀ ਆਟੋ ਸੇਲ ਪਰਚੇਜ਼ ਦਾ ਕੰਮ ਹੈਗਾ, ਉਹ ਸਾਹਮਣੇ ਦੁਕਾਨ ਹੈ।
ਇਹ ਤੁਹਾਡੇ ਨੋਨ ਚ ਨੇ?
ਹਾਂਜੀ।
ਤੁਹਾਡੇ ਵਾਕਫ ਸੀ?
ਹਾਂਜੀ ਹਾਂਜੀ।
ਕੀ ਨਾਮ ਹੈ ਉਹਨਾਂ ਦਾ?
ਠੀਕ ਹੈ ਕਰਕੇ ਕੁਮਾਰ ਬੇਦੀ, ਦੂਜਾ ਮਿੱਠੂ ਮਿੱਠੂ ਕਹਿੰਦੇ ਆ, ਉਹਦਾ ਨਾਮ ਪੱਕਾ ਨਾਮ ਮੇਰੇ ਦਿਮਾਗ 'ਚ ਨਹੀਂ ਆ ਭਾਜੀ
ਜਿਹਦੇ ਗੋ ਜਿਹਦੇ ਗੋਲੀ ਲੱਗੀ ਉਹਦਾ ਕੀ ਨਾਂ ਹੈ?
ਉਹਦਾ ਮਿੱਠੂ ਮਿੱਠੂ ਕਹਿੰਦੇ ਵੈਸੇ, ਪੱਕਾ ਨਾਮ ਉਹਦਾ ਨਹੀਂ ਖਿਆਲ ਹੈਗਾ ਕੀ ਆ।
ਕਿੱਥੋਂ ਦੇ ਰਹਿਣ ਵਾਲੇ ਨੇ?
ਉਹ ਮਾਡਲ ਟਾਊਨ ਦਾ ਰਹਿਣ ਵਾਲਾ, ਆਪਣਾ ਮਾਡਲ ਟਾਊਨ ਜਿੱਥੇ ਗੁਰੂ ਨਾਨਕ ਪਾਰਕ ਦੇ ਲਾਗੇ।
ਤੇ ਬੇਟੀ ਉਹਨਾਂ ਨੇ ਦੱਸਿਆ ਵੀ ਜਿਹੜੇ ਮੁੰਡੇ ਨੇ ਗੋਲੀ ਚਲਾਈ ਕੀ ਕਾਰਨ ਪੂਰੀਆਂ ਕੁਛ?
ਉਹਨੂੰ ਹੋਸ਼ ਹੀ ਕੋਈ ਨਹੀਂ ਭਾਜੀ, ਉਹਨੂੰ ਗੋਲੀ ਲੱਗਣਾ, ਉਹ ਵੀ ਆਪਣਾ ਸੋਨੇ
ਜਿਹਦੇ ਨਾਲ ਸੀਗਾ ਉਹਨੇ ਦੱਸਿਆ ਕੀ ਕਾਰਨ ਹੈ?
ਨਹੀਂ।
ਕੋਈ ਵੀਡੀਓ ਵਗੈਰਾ ਬਣਾਈ ਹੋਈ? ਕੋਈ ਕਹਿੰਦੇ ਵੀਡੀਓ ਵਗੈਰਾ ਬਣਾਈ ਗਈ ਚਲਾਉਣ ਵਾਲੇ, ਗੋਲੀ ਚਲਾਉਣ ਵਾਲੇ?
ਨਹੀਂ।
ਇਹ ਕੋਈ ਗਿਆਰਾਂ ਸਾਢੇ ਗਿਆਰਾਂ ਦੇ ਕਰੀਬ ਸ਼੍ਰੀ ਮਿੰਕ ਮਹਾਜਨ ਪਠਾਨਕੋਟ ਦੇ ਵਿਅਕਤੀ ਸੀਗੇ, ਜਿਹੜੇ ਆਪਣੇ ਇੱਕ ਸਾਥੀ ਦੇ ਨਾਲ ਕਾਰ ਦੇ ਉੱਤੇ ਅ, ਰੋਡ ਦੇ ਉੱਪਰ ਜਾ ਰਹੇ ਸੀਗੇ ਤੇ ਅਚਾਨਕ ਦੋ ਵਿਅਕਤੀ ਮੋਟਰਸਾਈਕਲ ਤੇ ਆਏ, ਜਿਨ੍ਹਾਂ ਨੇ ਬਰਾਬਰ ਮੋਟਰਸਾਈਕਲ ਆ ਕੇ ਉਹਦੇ ਫਾਇਰ ਫਾਇਰ ਮਾਰਿਆ ਤੇ ਉਹਦੇ ਨਾਲ ਉਹਦੀ ਹੈਡ ਇੰਜਰੀ ਹੋ ਗਈ ਆ। ਇਸ ਵੇਲੇ ਉਹ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਹਸਪੀਟਲ ਦੇ ਵਿੱਚ ਐਡਮਿਟ ਆ ਤੇ ਸਾਡੀ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਉਹ ਚੱਲ ਰਹੀ ਆ। ਜਿਵੇਂ ਕੋਈ ਸਾਡੇ ਕੋਲ ਨਵੀਂ ਅ, ਤਾਜ਼ਾ ਤਰੀਨ ਕੋਈ ਗੱਲ ਸਾਹਮਣੇ ਆਏਗੀ, ਉਹ ਆਪ ਜੀ ਦੇ ਨਾਲ ਸਾਂਝੀ ਕੀਤੀ ਜਾਏਗੀ।
ਸਰ, ਕਿੰਨੇ ਫਾਇਰ ਪਤਾ, ਕਿੰਨੇ ਰਾਉਂਡ ਫਾਇਰ?
ਨਹੀਂ, ਅਜੇ ਨਹੀਂ ਇਹਦੇ ਬਾਰੇ ਕਹਿ ਸਕਦੇ ਕਿਉਂਕਿ ਜੋ ਜੇਰੇ ਇਲਾਜ ਦਾ ਡਾਕਟਰ ਸਾਹਿਬ ਨੇ ਅਜੇ ਕੋਈ ਦੱਸਿਆ ਨਹੀਂ ਉਹਦੇ ਬਾਰੇ।
ਤੇ ਸਰ
ਇਹਦੇ ਬਾਰੇ ਕੁਝ ਕਲੀਅਰ ਨਹੀਂ ਹੈ, ਡਾਕਟਰ ਸਾਹਿਬ ਅਜੇ ਆਪਣੀ ਰਿਪੋਰਟ ਦਿੱਤੀ ਨਹੀਂ ਉਹਨਾਂ ਨੇ।
ਸਰ, ਕਿੰਨੇ ਬੰਦੇ ਸੀਗੇ?
ਗੱਡੀ 'ਚ ਵੀ ਦੋ ਸੀ ਤੇ ਮਾਰਨ ਵਾਲੇ ਵੀ ਦੋ ਸੀ।
ਤੇ ਸਰ
ਲੱਗਾ।
ਤੇ ਕੋਈ ਸੀਸੀਟੀਵੀ ਸਾਹਮਣੇ ਆਈ ਸਰ ਇਸ ਚੀਜ਼ ਦੀ ਕੋਈ ਤੱਕ?
ਉਹ ਸਾਡੀ ਟੀਮ ਲੱਗੀ ਪਈ ਹੈ, ਸੀਸੀਟੀਵੀ ਕੈਮਰੇ ਜਿਹੜੇ ਉਹ ਸਾਰੀ ਚੈੱਕ ਕਰ ਰਹੀ ਹੈ ਸਾਡੀ ਜਿਹੜੀ ਟੈਕਨੀਕਲ ਟੀਮ।
ਤੇ ਸਰ, ਕੁਝ ਪਤਾ?
ਅਜੇ ਕਿਉਂਕਿ ਸਪੌਟ ਤੋਂ ਨਹੀਂ ਅਜੇ ਕੁਝ ਮਿਲਿਆ, ਲੇਕਿਨ ਆਹਿਸਤਾ ਆਹਿਸਤਾ ਜਿਵੇਂ ਸਾਡੀ ਤਫਤੀਸ਼ ਅੱਗੇ ਵਧ ਰਹੀ ਹੈ ਤੇ ਜਿਵੇਂ ਕੋਈ ਗੱਲ ਕਲੀਅਰ ਹੋਏਗੀ, ਫਿਰ ਤੁਹਾਡੇ ਨਾਲ ਸਾਂਝੀ ਕੀਤੀ ਜਾਏਗੀ।
ਸਰ, ਕਾਹਦਾ?
ਇਹ ਫਾਈਨਾਂਸ ਦਾ ਕੰਮ ਕਰਦਾ ਸੀਗਾ ਜੀ, ਵਪਾਰੀ ਟਾਈਪ ਸੀ ਤੇ ਫਾਈਨਾਂਸ ਦਾ ਕੰਮ ਕਰਦਾ ਸੀ।
ਕੁਝ ਨਿਕਲ ਕੇ ਆਇਆ ਜੀ ਕੋਈ?
ਅਜੇ ਤਾਂ ਸੀਸੀਟੀਵੀ ਫੁਟੇਜ ਇਕੱਠੀਆਂ ਕਰਦੇ ਪਏ ਆ, ਉਹਦੇ ਵਿੱਚ ਅਜੇ ਬਹੁਤੀ ਕੋਈ ਕਲੈਰਿਟੀ ਹੋ ਨਹੀਂ ਰਹੀ ਤੇ ਜਿਵੇਂ ਗੱਲ ਸਾਰੀ ਕਲੀਅਰ ਹੋਏਗੀ, ਉਹਦਾ ਤੁਹਾਡੇ ਨਾਲ ਇੱਕ ਅ, ਦੁਬਾਰਾ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਜਾਏਗੀ।
ਪਠਾਨਕੋਟ ਜੰਮੂ ਨੈਸ਼ਨਲ Highway ਤੇ ਉਸ ਸਮੇਂ ਦਹਿਸ਼ਤ ਦਾ ਮਾਹੌਲ ਬਣ ਗਿਆ ਜਦੋਂ ਦੋ ਮੋਟਰਸਾਈਕਲ ਸਵਾਰ ਦੇ ਵੱਲੋਂ ਇੱਕ ਕਾਰ ਦੇ ਉੱਪਰ ਫਾਇਰਿੰਗ ਕਰ ਦਿੱਤੀ ਗਈ, ਜਿਸ ਵਿੱਚ ਕਾਰ ਚਾਲਕ ਦੇ ਗੋਲੀ ਲੱਗੀ ਅਤੇ ਉਸ ਦੇ ਸਾਥੀ ਬਾਲ-ਬਾਲ ਇਸ ਮਾਮਲੇ ਦੇ ਵਿੱਚ ਬਚ ਗਿਆ, ਜਿਸ ਤੋਂ ਬਾਅਦ ਘਾਇਲ ਨੂੰ ਪ੍ਰਾਈਵੇਟ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ। ਉੱਥੇ ਹੀ ਪੁਲਿਸ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਉਹਨਾਂ ਦੇ ਵੱਲੋਂ ਸਾਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਇੱਕ ਜ਼ਖਮੀ ਹੈ ਅਤੇ ਉਸ ਦਾ ਸਾਥੀ ਬਾਲ-ਬਾਲ ਬਚ ਗਿਆ ਹੈ। ਜਗਬਾਣੀ ਦੇ ਲਈ ਪਠਾਨਕੋਟ ਤੋਂ ਧਰਮਿੰਦਰ ਠਾਕੁਰ ਦੀ ਰਿਪੋਰਟ।